ਸਾਹਿਬ, ਤੁਸੀਂ ਅੱਜ ਅਬੋਹਰ ਪਹੁੰਚੇ ਹੋ ਤੇ ਮੀਡੀਆ ਨਾਲ ਤੁਸੀਂ ਰੂਬਰੂ ਹੋ ਰਹੇ ਹੋ ਤੇ ਮੀਡੀਆ ਨੂੰ ਜਾਣਕਾਰੀ ਦੇ ਰਹੇ ਹੋ, ਇਹ ਸਰਕਾਰ ਦੇ ਕੀ ਉਪਰਾਲੇ ਹੈ ਤੇ ਪੰਜਾਬ ਸਰਕਾਰ, ਪੰਜਾਬ ਪੁਲਿਸ ਕੀ ਕਰਵਾ ਰਹੀ ਹੈ?
ਇੱਦਾਂ ਹੈ ਜੀ ਕਿ ਸਾਡੀ ਲਗਾਤਾਰ ਜਿਹੜੀ ਮਾਨਯੋਗ ਸੀਐਮ ਸਾਹਿਬ ਪੰਜਾਬ, ਡੀਜੀਪੀ ਸਾਹਿਬ ਸਾਡੇ ਸ਼੍ਰੀ ਗੌਰਵ ਯਾਦਵ ਜੀ, ਉਹਨਾਂ ਵੱਲੋਂ ਜਿਹੜੀਆਂ ਹਦਾਇਤਾਂ ਹੈਗੀਆਂ, ਜਿਹੜੀਆਂ ਨਸ਼ੇ ਦੇ ਉੱਤੇ ਜਿਹੜਾ ਅਸੀਂ ਲਗਾਤਾਰ ਜਿਹੜਾ ਹੈਗਾ ਕੰਮ ਕਰ ਰਹੇ ਹਾਂ, ਐਂਟੀ ਡਰੱਗਸ ਜਿਹੜੀ ਅਸੀਂ ਡਰਾਈਵ ਚਲਾਈ ਹੋਈ ਆ, ਉਹਦੇ ਸਬੰਧ ਵਿੱਚ ਅਸੀਂ ਲਗਾਤਾਰ ਡਿਟੈਕਸ਼ਨ ਕਰ ਰਹੇ ਹਾਂ, ਨਸ਼ਾ ਫੜ ਰਹੇ ਹਾਂ। ਨਸ਼ੇ ਤੋਂ ਨਾ ਨਸ਼ੇ ਤੇ ਲੱਗਣ ਲੋਕ, ਉਹਨਾਂ ਲਈ ਅਸੀਂ ਵੱਖਰੇ ਵੱਖਰੇ ਉਪਰਾਲੇ ਕਰਕੇ ਉਹਨਾਂ ਨੂੰ ਪ੍ਰੇਰਿਤ ਕਰ ਰਹੇ ਹਾਂ। ਕੁਛ ਜਿਹੜੇ ਨੌਜਵਾਨ ਇਸ ਮਾੜੀ ਦਲਦਲ 'ਚ ਫਸੇ ਹੋਏ ਆ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਆ ਨਸ਼ਾ ਮੁਕਤੀ ਕੇਂਦਰਾਂ ਤੋਂ ਜਿਹੜਾ ਅਸੀਂ ਉਹਨੂੰ ਛੁਡਾਉਣ ਲਈ ਵੀ ਜਿਹੜਾ ਹੈਗਾ ਪ੍ਰੇਰਿਤ ਕਰਕੇ ਦਾਖਲ ਕਰਵਾ ਰਹੇ ਹਾਂ।
ਸਰ, ਹੁਣ ਤੱਕਰ
ਸੋ ਇਹ ਸਾਰੀਆਂ ਚੀਜ਼ਾਂ ਦੀ ਲੜੀ ਦੇ ਵਿੱਚ ਅਸੀਂ ਜਿਹੜਾ ਹੈਗਾ ਹੁਣ ਇਹ ਸਾਰਾ ਕੁਝ ਚੱਲਦੇ ਹੋਏ ਨਾਲ ਨਾਲ ਸਾਰੇ ਡਿਸਟ੍ਰਿਕਟਸ ਦੇ ਵਿੱਚ ਸਾਡੇ ਡੀਜੀਪੀ ਸਾਹਿਬ ਵੱਲੋਂ ਜਿਹੜਾ ਇਹ ਸਪੈਸ਼ਲ ਉਪਰਾਲਾ ਕੀਤਾ ਗਿਆ ਕਿ ਜਿਹੜੇ ਨੌਜਵਾਨ ਬੱਚੇ ਆ, ਜਿਹੜੇ ਥੱਲਿਓਂ ਛੋਟੇ ਏਜ 'ਚ ਉੱਠ ਕੇ ਅੱਗੇ ਕਾਲਜਾਂ 'ਚ ਜਿਹਨਾਂ ਨੇ ਜਾਣਾ ਆ ਜਾਂ ਜਿਹੜੇ ਕਾਲਜ 'ਚ ਪੜ੍ਹਦੇ ਬੱਚੇ ਆ, ਉਹਨਾਂ ਸਾਰਿਆਂ ਨੂੰ ਆਪਾਂ ਇੱਕ ਸਿੰਗਲ ਮੰਚ 'ਤੇ, ਇੱਕ ਸਟੇਜ 'ਤੇ ਲਿਆ ਕੇ ਜੋੜੀਏ, ਉਹਨਾਂ ਨੂੰ ਬੁਲਾਈਏ, ਇਕੱਠੇ ਕਰੀਏ, ਉਹਨਾਂ ਨੂੰ ਪ੍ਰੇਰਿਤ ਕਰੀਏ। ਸੋ ਇਹ ਇੱਕ ਇੱਦਾਂ ਦਾ ਅਸੀਂ ਇੱਕ ਕੀਤਾ ਹੈਗਾ ਆ ਪ੍ਰੋਜੈਕਟ ਜਿਹਦੇ ਵਿੱਚ ਅਸੀਂ ਯੂਥ ਨਾਲ ਜੁੜ ਸਕੀਏ। ਸੋ ਉਹਦੇ ਲਈ ਅਸੀਂ ਖੇਡਾਂ ਨੂੰ ਚੁਣਿਆ ਕਿ ਹਰ ਡਿਸਟ੍ਰਿਕਟ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜਾ ਹੈਗਾ ਖੇਡ ਦੇ ਟੂਰਨਾਮੈਂਟ ਕਰਾਏ ਜਾ ਰਹੇ ਆ। ਸਪੈਸ਼ਲ ਜਿਹੜਾ ਕਨੈਕਟ 1 ਟੂ 1 ਜਿਹੜਾ ਪਬਲਿਕ ਨਾਲ, ਬੱਚਿਆਂ ਨਾਲ ਬਣੇ ਔਰ ਬੱਚੇ ਪ੍ਰੇਰਿਤ ਹੋਣ ਕਿ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਅਸੀਂ ਇੱਥੇ ਪਹਿਲਾਂ ਇੱਕ ਟੂਰਨਾਮੈਂਟ ਫਾਜ਼ਿਲਕਾ 'ਚ ਕਰਾਇਆ ਸੀਗਾ। ਹੁਣ ਸਾਡਾ ਇਹ ਸੈਕਿੰਡ ਇਨਵੀਟੇਸ਼ਨਲ ਟੂਰਨਾਮੈਂਟ ਆ, ਜਿਹੜਾ 31 ਜਨਵਰੀ ਤੇ 1 ਫੈਬਰੂਅਰੀ ਨੂੰ ਜਿਹੜਾ ਹੈਗਾ 2 ਦਿਨ ਦਾ ਟੂਰਨਾਮੈਂਟ ਅਸੀਂ ਕਰਾ ਰਹੇ ਹਾਂ। ਇਸ ਟੂਰਨਾਮੈਂਟ ਦੇ ਵਿੱਚ ਜਿਹੜਾ ਹੈਗਾ ਇਹਦੇ ਵਿੱਚ ਸਾਡਾ ਵਾਲੀਬਾਲ, ਸ਼ੂਟਿੰਗ, ਰੈਸਲਿੰਗ ਤਾਂ ਇਹਦੇ ਨਾਲ ਕ੍ਰਿਕਟ, ਇਹ ਤਿੰਨ ਗੇਮਾਂ, ਬਾਕੀ ਦੋ ਸ਼ੋਅ ਮੈਚਿਸ ਹੈਗੇ ਆ ਰੱਸਾਕਸ਼ੀ ਦਾ ਤਾਂ ਇੱਕ ਹੈਗਾ ਕਬੱਡੀ ਲੜਕੀਆਂ ਦਾ। ਸੋ ਇਹ ਜਿਹੜਾ ਹੈਗਾ ਕਾਫੀ ਜਿਹੜੀਆਂ ਟੀਮਾਂ ਇਹਦੇ 'ਚ ਪਾਰਟੀਸਪੇਟ ਕਰ ਰਹੀਆਂ। ਸੋ ਇਹਨੂੰ ਡੇ ਐਂਡ ਨਾਈਟ ਮੈਚ ਹੋਊਗਾ, ਸ਼ਾਮ ਨੂੰ ਫਲੱਡ ਲਾਈਟਸ ਵੀ ਮੈਚ ਚੱਲਣਗੇ, ਕਿਉਂਕਿ ਇਹ ਕ੍ਰਿਕਟ ਸਟੇਡੀਅਮ ਦੇ ਵਿੱਚ ਜਿਹੜਾ ਹੈਗੀ ਫਲੱਡ ਲਾਈਟ ਦੀ ਸਹੂਲਤ ਹੈਗੀ ਆ। ਸੋ ਸ਼ਾਮ ਨੂੰ ਲੋਕਾਂ ਦਾ ਥੋੜ੍ਹਾ ਜਿਹਾ ਕੋਈ ਆਪਣੇ ਜਿਹੜਾ ਹੈਗਾ ਰੁਝੇਵਿਆਂ 'ਚੋਂ ਵੀ ਨਿਕਲ ਕੇ ਲੋਕ ਉੱਥੇ ਆਪਣਾ ਆ ਕੇ ਇਹਦਾ ਆਨੰਦ ਮਾਣ ਸਕਦੇ ਆ। ਸੋ ਇਹ ਸਾਡਾ ਜਿਹੜਾ ਉਪਰਾਲਾ ਹੈਗਾ, ਇਹਦੇ ਵਿੱਚ ਅਸੀਂ ਅਪੀਲ ਕਰਦੇ ਹਾਂ ਸਾਰੇ ਯੂਥ ਨੂੰ, ਲੋਕਲ ਅਬੋਹਰ ਸ਼ਹਿਰ ਦੇ ਵਾਸੀਆਂ ਨੂੰ ਕਿ ਵੱਧ ਚੜ੍ਹ ਕੇ ਸਾਰੇ ਹਿੱਸਾ ਲੈਣ। ਔਰ ਇਹ ਜਿਹੜੀ ਹੈਗੀ ਆ ਇਹ ਸਾਰਿਆਂ ਦਾ, ਕਿਉਂਕਿ ਜਿਹੜਾ ਨਸ਼ਾ ਮੁਕਤ ਪੰਜਾਬ ਦਾ ਜਿਹੜਾ ਇੱਕ ਸੁਪਨਾ ਹੈਗਾ, ਉਹ ਇੱਕ ਸਾਰਿਆਂ ਦਾ ਸਾਂਝਾ ਸੁਪਨਾ ਆ। ਸਮਾਜ ਦੇ ਵਿੱਚ ਸਾਰੇ ਲੋਕ ਇਹ ਚਾਹੁੰਦੇ ਆ ਕਿ ਸਾਡਾ ਜਿਹੜਾ ਹੈਗਾ ਇਹ ਸਟੇਟ ਦੇ ਵਿੱਚੋਂ, ਸਾਡੇ ਸ਼ਹਿਰ ਚੋਂ, ਸਾਡੇ ਗਲੀ ਮੁਹੱਲੇ ਚੋਂ ਨਸ਼ੇ ਨੂੰ ਖਤਮ ਕੀਤਾ ਜਾਵੇ। ਸੋ ਇਹ ਸਾਰੇ ਜਿਹੜੇ ਉਪਰਾਲੇ ਆ, ਇੱਕ ਪੋਜ਼ਿਟਿਵ ਸੋਚ ਲੈ ਕੇ ਜਿਹੜਾ ਅਸੀਂ ਕੀਤੇ ਆ। ਅਸੀਂ ਚਾਹੁੰਦੇ ਆ ਕਿ ਸਾਰੇ ਲੋਕਾਂ ਦਾ, ਆਮ ਪਬਲਿਕ ਦਾ, ਸਾਡੇ ਪ੍ਰੈਸ ਦਾ, ਸਾਰਿਆਂ ਦਾ ਸਾਨੂੰ ਸਹਿਯੋਗ ਮਿਲੇ ਤਾਂ ਜੋ ਕਿ ਅਸੀਂ ਇਹਦੇ 'ਚ ਕਾਮਯਾਬ ਹੋ ਸਕੀਏ ਔਰ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜਾ ਅਸੀਂ ਬਾਰ-ਬਾਰ ਜਿਹੜਾ ਅਸੀਂ ਦੁਹਰਾਉਂਦੇ ਹਾਂ, ਜਿਹੜੇ ਯੂਥ ਉਹਨਾਂ ਕਰਦੇ ਹਾਂ, ਤਾਂ ਕਿ ਬੱਚੇ ਜਾਣ ਹੀ ਨਾ ਇਸ ਪਾਸੇ ਨੂੰ। ਬੱਚਿਆਂ ਦਾ ਧਿਆਨ ਅਗਰ ਵਿਹਲੇ ਆ ਤਾਂ ਸਪੋਰਟਸ ਕਰਨ, ਪੜ੍ਹਾਈ ਕਰਨ, ਆਪਣੀ ਨੌਕਰੀ ਕਰਨ, ਅੱਛੇ ਅੱਛਾ ਸਮਾਜ ਨੂੰ ਸਿਰਜਣ ਦੇ ਵਿੱਚ ਜਿਹੜਾ ਹੈਗਾ ਆਪਣਾ ਯੋਗਦਾਨ ਪਾਉਣ।
ਸਰ।